ਸਤਲੁਜ ਦਾ ਜਲਸਤਰ ਵਧਣ ਕਾਰਨ ਪਿੰਡ ਵਾਸੀਆਂ ਦੀ ਚਿੰਤਾ ਵੀ ਵੱਧ ਗਈ ਹੈ, ਜਿਸ ਕਾਰਨ ਲੋਕਾਂ ਨੇ ਆਪਣੇ ਖੇਤਾਂ ਨੂੰ ਬਚਾਉਣ ਲਈ ਪਹਿਲਾਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਬੰਨ ਬਣਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ 'ਚ ਪ੍ਰਬੰਧਕਾਂ ਵੱਲੋਂ ਸਮਾਜ ਸੇਵੀ ਸੰਸਥਾਵਾਂ ਦਾ ਸਹਿਯੋਗ ਦਿੱਤਾ ਗਿਆ ਹੈ। ਦੱਸ ਦਈਏ ਕਿ ਸਤਲੁਜ 500 ਮੀਟਰ ਤੱਕ ਮਿੱਟੀ ਨੂੰ ਆਪਣੇ ਨਾਲ ਲੈ ਗਿਆ। ਲਗਾਤਾਰ ਮੀਂਹ ਨੇ ਤਬਾਹੀ ਮਚਾਈ ਹੋਈ ਹੈ ਤੇ ਅਜੇ ਵੀ ਖਤਰਾ ਮੰਡਰਾ ਰਿਹਾ ਹੈ। ਸਤਲੁਜ ਦੇ ਪਾਣੀ ਦਾ ਪੱਧਰ ਵੱਧ ਗਿਆ, ਜਿਸ ਨਾਲ ਲੋਕਾਂ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ, ਪਰ ਲੋਕਾਂ ਨੇ ਪਹਿਲਾਂ ਹੀ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਬੰਨ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਹੁਣ ਤੱਕ ਸਤਲੁਜ 500 ਮੀਟਰ ਤੱਕ ਮਿੱਟੀ ਨੂੰ ਆਪਣੇ ਨਾਲ ਲੈ ਗਿਆ, ਪਰ ਲੋਕਾਂ ਨੇ ਹੌਸਲਾ ਨਹੀਂ ਛੱਡਿਆ ਤੇ ਉਹਨਾਂ ਨੇ ਆਪਣੇ ਖੇਤਾਂ ਨੂੰ ਬਚਾਉਣ ਲਈ ਤਿਆਰੀ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਹਰਮੰਦਰ ਸਿੰਘ ਹੈ ਜੀ, ਪਿੰਡ ਸੰਗਲਾ।
ਅੱਜ ਜੋ ਅਸੀਂ ਸਤਲੁਜ ਦਰਿਆ ਦੇ ਬਸੀਆਂ ਪਿੰਡ ਦੇ ਵਿੱਚ ਖੜੇ ਹੈਗੇ ਆ, ਕੀ ਸਥਿਤੀ ਹੈ ਜੀ ਅੱਜ?
ਅੱਜ ਜਿਹੜਾ ਬਾਸੀਆਂ ਪਿੰਡ ਦੇ ਵਿੱਚ ਜਿਹੜੀ ਢਾਹ ਲੱਗੀ ਹੋਈ ਸੀ ਪਿਛਲੇ 4-5 ਦਿਨਾਂ ਤੋਂ, ਉਹਨੂੰ ਅੱਜ ਪੂਰਨ ਲਈ ਸਾਰਾ ਸਹਿਯੋਗ ਸੇਵਾਦਾਰ ਆਏ ਹੋਏ ਆ ਤੇ ਜਿਹੜਾ ਤਕਰੀਬਨ ਅੱਜ ਬੰਨ੍ਹ ਆ, ਜਿਹੜੀ ਪਹਿਲਾ ਸਟੱਡ ਤੇ ਜਿਹੜਾ ਪਾੜ ਪਿਆ ਸੀਗਾ, ਉਹ ਸਟੱਡ ਨੂੰ ਅੱਜ ਕੰਪਲੀਟ ਅਸੀਂ ਕਰ ਲਿਆ ਵਾ। ਹੁਣ ਇਸ ਤੋਂ ਬਾਅਦ ਜਿਹੜਾ ਦੂਸਰਾ ਸਟੱਡ ਦੇ ਵਿੱਚ ਤੇ ਪਾੜ ਪਿਆ ਹੋਇਆ, ਉਸ ਨੂੰ ਕੰਪਲੀਟ ਕਰਨ ਲਈ ਜਿਹੜੀ ਜੰਗ ਸ਼ੁਰੂ ਕਰਨ ਲੱਗੇ।
ਜੋ ਪਾਣੀ ਦੀ ਗੱਲ ਕਰੀਏ, ਪਾਣੀ ਦਾ ਸਤਰ ਜਿਹੜਾ ਵਧਿਆ ਹੈ ਜਾਂ ਘਟਿਆ ਹੈ?
ਪਾਣੀ ਦਾ ਸਤਰ ਪਿਛਲੇ ਜਿੰਨੇ ਦਿਨਾਂ ਤੋਂ ਚੱਲ ਰਿਹਾ ਜੀ, ਪਾਣੀ ਦਾ ਸਤਰ ਉਨਾ ਹੀ ਚੱਲ ਰਿਹਾ, ਕਿਉਂਕਿ ਦੂਸਰੇ ਪਾਸਿਓਂ ਜਿਹੜਾ ਪਾਣੀ ਦਾ ਲੈਵਲ ਆ ਉਹ ਉੱਚਾ ਹੋ ਚੁੱਕਿਆ ਵਾ ਤੇ ਇੱਧਰੋਂ ਨੀਵਾਂ ਹੋ ਚੁੱਕਿਆ, ਕਿਉਂਕਿ ਇੱਥੇ ਜਿਹੜੀ ਡੂੰਘਾਈ ਆ ਤਕਰੀਬਨ 15 ਤੋਂ 20 ਫੁੱਟ ਜਿਹੜੀ ਡੂੰਘੀ ਹੋ ਚੁੱਕੀ ਆ। ਇਸ ਕਰਕੇ ਜਿਹੜਾ ਪਾਣੀ ਦਾ ਝੁਕਾਅ ਸਾਰਾ ਇੱਧਰ ਨੂੰ ਆ।
ਜਿਹੜੀ ਖੋਰ ਪੈ ਰਹੀ ਸੀਗੀ ਜਾਂ ਢਾਹ ਲੱਗੀ ਸੀਗੀ, ਉਹਦੇ ਵਿੱਚ ਕੋਈ ਸੁਧਾਰ ਆਇਆ?
ਜਿਹੜਾ ਜੀ ਅਸੀਂ ਇਹ ਜਿਹੜਾ ਸਟੱਡ ਕੰਪਲੀਟ ਕੀਤਾ ਵਾ, ਉਹ ਸਟੱਡ ਦੇ ਵਿੱਚ ਕੇਰਾਂ ਪਾਣੀ ਨੇ ਰੋਕ ਕੀਤੀ ਆ ਵੀ ਉੱਥੇ ਨਾ ਹੋਵੇ ਨੁਕਸਾਨ, ਪਰ ਜੋ ਪਿੱਛੋਂ ਢਾਹ ਲੱਗ ਰਹੀ ਆ ਉਸ ਨੂੰ ਹੁਣ ਰੋਕਣ ਲਈ ਸਾਰਾ ਪ੍ਰਸ਼ਾਸਨ ਉੱਧਰ ਧਿਆਨ ਦੇਣ ਲੱਗਾ।
ਅੱਜ ਜਿਸ ਤਰ੍ਹਾਂ ਧਰਮਕੋਟ ਦੇ ਐਮਐਲਏ ਵੀ ਇੱਥੇ ਜਿਹੜਾ ਹੈਗਾ ਦੌਰਾ ਕਰਕੇ ਗਏ ਆ, ਉਹਨਾਂ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਐਮਐਲਏ ਸਾਹਿਬ ਪਿਛਲੇ 5 ਦਿਨਾਂ ਮੇਰੀ ਜਿਹੜੀ ਮੇਨ ਡਿਊਟੀ ਆ ਐਮਐਲਏ ਸਾਹਿਬ ਵੱਲੋਂ ਹੀ ਲਾਈ ਗਈ ਆ, ਕਿਉਂਕਿ ਇਹਨਾਂ ਪਿੰਡਾਂ ਦਾ ਮੈਂ ਪਿਛਲੇ 10 ਦਿਨਾਂ ਤੋਂ ਜਿਹੜੇ ਹਾਲਾਤਾਂ ਦੇ ਨਜ਼ਰ ਰੱਖੀ ਹੋਈ ਆ, ਉਹਨਾਂ ਦੀ ਡਿਊਟੀ ਲੱਗੀ। ਉਹ ਜਦੋਂ ਵੀ ਪਿਛਲੇ ਪਰਸੋਂ ਵੀ ਆਏ ਸੀ, ਅੱਜ ਵੀ ਆਏ ਸੀ, ਕੱਲ ਚੰਡੀਗੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਸ ਪੁਆਇੰਟ ਬਾਰੇ ਮੇਰੇ ਤੋਂ 4 ਵਾਰ ਜਾਣਕਾਰੀ ਲਈ।
ਡੇਰਾ ਸ਼ਰਧਾਲੂਆਂ ਦਾ ਬੜਾ ਜਿਹੜਾ ਹੈਗਾ ਜ਼ਿਕਰ ਕੀਤਾ ਹੈ ਉਹਨਾਂ ਨੇ, ਸੇਵਾ ਬੜੀ ਕਰਕੇ ਕਰ ਰਹੇ।
ਮੈਂ ਕਿਹਾ ਜੀ, ਮੈਂ ਇਸ ਸੰਸਥਾ ਦਾ, ਇਸ ਐਨਜੀਓ ਦਾ ਇੰਨਾ ਕੁ ਧੰਨਵਾਦ ਕਰਦਾ ਵੀ ਇਹਨਾਂ ਨੇ ਆ ਜਿਹੜੇ ਸਾਡੇ 20-25 ਪਿੰਡ ਆ ਉਹਨਾਂ ਦੇ ਆਣ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਸ ਕਰਕੇ ਮੈਂ ਸਾਰੀ ਸੰਸਥਾ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਔਰ ਇਲਾਕੇ ਵੱਲੋਂ ਵੀ ਮੈਂ ਇਹਨਾਂ ਦਾ ਧੰਨਵਾਦ
ਰਾਤ ਵੀ ਜਿਹੜੀ ਕਿੰਨੇ ਵਜੇ ਤੱਕ ਸੇਵਾ ਲਗਭਗ ਚੱਲਦੀ ਰਹੀ ਜੀ? ਤੁਸੀਂ ਮੌਜੂਦ ਹੀ ਸੀਗੇ, ਕਿੰਨੇ ਵਜੇ ਤੱਕ ਲਗਭਗ ਚੱਲਦਾ ਹੋਏਗਾ ਰਾਤ?
ਕਰਦਾ। ਅਸੀਂ ਜੀ ਜਦੇ ਇੱਥੇ ਬੋਰੀਆਂ ਦਾ, ਗੱਟਿਆਂ ਦਾ ਪ੍ਰਬੰਧ ਤਕਰੀਬਨ 10 ਕੁ ਵਜੇ ਸਾਰੇ ਸੇਵਾਦਾਰ ਕਰਕੇ ਗਏ ਚਲੇ ਜੀ। ਉਸ ਤੋਂ ਬਾਅਦ ਜਿਹੜੇ ਸਟੱਡ ਬੰਨ ਰਹੇ ਸੀਗੇ, ਕਰੇਟ ਬੰਨ ਰਹੇ ਸੀਗੇ, ਉਹ ਤਕਰੀਬਨ 3, 3:30 ਵਜੇ ਤੱਕ ਉਹ ਸਵੇਰ ਦੇ ਲੱਗੇ ਰਹੇ।
ਹੋਰ ਵੀ ਸੰਸਥਾਵਾਂ ਕੀ ਸਹਿਯੋਗ ਕਰ ਰਹੀਆਂ ਤੁਹਾਡੇ ਨਾਲ?
ਸੰਸਥਾਵਾਂ ਜੀ, ਜਿਹੜਾ ਇਲਾਕੇ ਦੇ ਵਿੱਚ ਜਿੰਨੇ ਕੁ ਜ਼ਿੰਮੇਵਾਰ ਬੰਦੇ ਉਹ ਵੀ ਆਪਦਾ ਕੁਛ ਲੋਕ ਆ ਰਹੇ, ਪਰ ਬਾਹਰੋਂ ਹਜੇ ਸਾਨੂੰ ਜ਼ਿਆਦਾ ਸਹਿਯੋਗ ਨਹੀਂ ਮਿਲਿਆ। ਪਰ ਜਿੱਥੇ ਜਿੱਥੇ ਵੀ ਸਾਡੀ ਯੂਥ ਦੇ ਮੁੰਡਿਆਂ ਨੇ ਆਵਾਜ਼ ਸੁਣੀ ਆ, ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਟਰਾਲੇ ਮਿੱਟੀ ਦੇ ਭਰ ਕੇ, ਗੱਟਿਆਂ ਦੇ ਟਰਾਲੇ ਭਰ ਕੇ, ਮੇਰੇ ਆਪਦੇ ਨਗਰ ਦੇ ਵਿੱਚੋਂ ਮੇਰੇ ਮੁੰਡਿਆਂ ਨੇ ਨਾਲ ਦਿਆਂ ਨੇ ਸਾਥ ਦਿੱਤਾ, ਯੂਥ ਨੇ, ਬਹੁਤ ਧੰਨਵਾਦ ਆ ਜਿਨ੍ਹਾਂ ਨੇ ਵੀ ਪਿਛਲੇ ਦਿਨਾਂ ਤੋਂ 10 ਟਰਾਲਿਆਂ ਦੀ ਸੇਵਾ ਇੱਥੋਂ ਲਿਆਣ ਕੇ ਕੀਤੀ ਹੈ ਜੀ।
ਪੂਰੀ ਦੁਨੀਆ ਹੈਗੀ ਹੈ।
ਇਹ ਜਿਹੜੀ ਕੱਲ ਪਰਸੋਂ ਦੀ ਢਾਹ ਬਹੁਤ ਜ਼ਿਆਦਾ ਲੱਗੀ ਸੀ। ਕੱਲ ਦਾ ਜਿੰਨੀ ਸੰਗਤ ਆਣ ਕੇ ਮਤਲਬ ਵੀ ਇੱਥੇ ਸੇਵਾਦਾਰ ਲੱਗੇ ਆ, ਇਹ ਸਾਰੀਆਂ ਸੰਸਥਾਂ ਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਹੈ। ਸਾਰੀਆਂ ਸੰਸਥਾਂ ਆਈਆਂ, ਖਾਸ ਕਰਕੇ ਮਤਲਬ ਡੇਰਾ ਸੱਚਾ ਸੌਦਾ ਵਾਲੇ ਜਿਹੜੇ ਹੈਗੇ ਆ, ਤੇ ਗ੍ਰੀਨਸ ਵੈਲਫੇਅਰ ਕਮੇਟੀ ਜਿਹੜੀ ਆ, ਉਹ ਵੀ ਇੱਥੇ ਉਹਦਾ ਵੱਡਾ ਯੋਗਦਾਨ ਆ। ਕੱਲ ਆਪਣਾ 200-250 ਸੇਵਾਦਾਰ ਉਹਨਾਂ ਕੱਲ ਲਿਆਂਦਾ, 200-250 ਸੇਵਾਦਾਰ ਅੱਜ ਲਿਆਂਦਾ। ਉਹਨਾਂ ਆਣ ਕੇ ਮਤਲਬ ਇੱਥੇ ਤਨਦੇਹੀ ਨਾਲ ਰਾਤ ਸਾਰੀ ਰਾਤ ਵੀ ਕੱਲ ਰਾਤ ਵੀ ਲਾਈ ਆ। ਲਾ ਕੇ ਜਿਹੜਾ ਪਹਿਲਾ ਪੜਾਅ ਜਿਹੜਾ ਸਾਡਾ ਸੀ, ਉਹ ਅਸੀਂ ਸ਼ਾਮੀ ਨਾ ਕੇ 5 ਵਜੇ ਉਹਨੂੰ ਪੂਰਾ ਕਰਤਾ ਇੱਕ।
ਕਿੰਨਾ ਪਿੰਡ ਹੈ?
ਇਹ ਵਾਸੀਆਂ ਦੇ ਨਾਲ ਵੱਟ ਨਾਲ ਵੱਟ ਸਾਂਝੀ ਆ ਜੀ।
ਤੇ ਇਹ ਖੇਤ ਤੁਹਾਡਾ ਹੈ ਜੀ?
ਆਹ ਖੇਤ ਆਪਣਾ ਜੀ।
ਤੇ ਕੀ ਨੁਕਸਾਨ ਹੋ ਰਿਹਾ ਜੀ?
ਨੁਕਸਾਨ ਝੋਨਾ ਬੀਜਿਆ ਸੀ, ਝੋਨਾ ਵੱਢੀ ਤੁਰਿਆ ਹੁੰਦਾ ਹੈ। ਪਾਣੀ ਬਹੁਤ ਡੂੰਘਾ ਹੋ ਗਿਆ ਇੱਥੇ।
ਅੱਛਾ।
40-45 ਫੁੱਟ ਪਾਣੀ ਡੂੰਘਾ ਹੈ।